Gyan di Gall channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਸੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਸਾਡੇ ਇਸ ਗਿਆਨ ਦੀ ਗੱਲ ਚੈਨਲ ਤੇ ਬਹੁਤ ਹੀ ਵਧੀਆ ਕਥਾ, ਸ਼ਬਦ ਕੀਰਤਨ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹਦਾ ਲਾਹਾ ਲੈਣਾ ਗਾ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਦਿੱਤਾ ਹੋਇਆ ਘੰਟੀ ਦਾ ਬਟਨ ਦਬਾ ਦਿਓ, ਤਾਂ ਕਿ ਜਦੋਂ ਹੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਕੋਈ ਕਥਾ ਕਰਦੇ ਹਾਂ, ਕੋਈ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤਾਂ ਤੁਸੀਂ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਨਾਲ ਹੀ ਆਪਾਂ ਰਲ ਮਿਲ ਕੇ ਆਪਾਂ ਆਪਣੇ ਇਸ ਜੀਵਨ ਨੂੰ ਸਫਲਾ ਵੀ ਕਰੀਏ ਤੇ ਆਪਾਂ ਪੁੰਨ ਦੇ ਭਾਗੀ ਵੀ ਬਣੀਏ। ਤੇ ਇਸ ਚੈਨਲ ਤੇ ਸਿਰਫ ਤੁਹਾਨੂੰ ਗੁਰਬਾਣੀ ਦੇ ਨਾਲ ਸੰਬੰਧਿਤ ਕਥਾ, ਕਹਾਣੀਆਂ, ਕੀਰਤਨ, ਦੀਵਾਨ, ਵੀਡੀਓ, ਸ਼ਾਰਟ ਵੀਡੀਓ ਹੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਤੇ ਲਓ ਫਿਰ ਆਪਾਂ ਕਰ ਦਿਆਂਗੇ ਅੱਜ ਦਾ ਇਹ ਕੀਰਤਨ ਸਾਡੇ ਇਸ ਗਿਆਨ ਦੀ ਗੱਲ ਚੈਨਲ ਤੇ ਸ਼ੁਰੂ।
ਪ੍ਰਿੰਸੀਪਲ ਗੰਗਾ ਸਿੰਘ ਕਿਹਾ ਕਰਦੇ ਸਨ, ਜੇ ਸਾਰੇ ਅਵਤਾਰ ਇੱਕੋ ਹੀ ਸਮੇਂ ਹੋਏ ਹੁੰਦੇ ਤੇ ਇਹਨਾਂ ਦੇ ਜੀਵਨ ਦਾ ਤੇ ਭਗਤੀ ਦਾ ਢੰਗ ਵੀ ਇੱਕੋ ਹੁੰਦਾ, ਕਮ ਸੇ ਕਮ ਮਜ਼ਹਬੀ ਖੂਨ ਖਰਾਬਾ ਤੇ ਨਹੀਂ ਹੋਣਾ ਸੀ ਨਾ ਜਿਹੜਾ ਹੁੰਦਾ ਪਿਆ। ਰਾਜਨੀਤੀ ਦੇ ਨਾਂ ਤੇ ਜਿਤਨਾ ਖੂਨ ਖਰਾਬਾ ਹੋਇਆ ਹੈ, ਉਸ ਤੋਂ ਦੁੱਗਣਾ ਹੋਇਆ ਹੈ ਧਰਮ ਦੇ ਨਾਂ ਤੇ। ਇੱਕ ਹਜ਼ਾਰ ਸਾਲ ਤੱਕ ਯਹੂਦੀ ਮਾਰ ਖਾਂਦੇ ਰਹੇ ਈਸਾਈਆਂ ਤੋਂ, ਮੁਸਲਮਾਨਾਂ ਤੋਂ, ਸੁਲ੍ਹਾ ਅਜੇ ਵੀ ਨਹੀਂ ਹੈ ਇਸਲਾਮ ਨਾਲ। ਸਾਰੇ ਅਰਬ ਚਾਹੁੰਦੇ ਨੇ ਇਸਰਾਈਲ ਤਬਾਹ ਹੋਵੇ, ਅਜੇ ਵੀ ਸੁਲ੍ਹਾ ਕੋਈ ਨਹੀਂ। ਬੋਧ ਤੇ ਸਨਾਤਨ ਮਤ ਬੜੇ ਲੰਬੇ ਸਮੇਂ ਤੱਕ ਟਕਰਾਉਂਦੇ ਰਹੇ ਨੇ ਆਪਸ ਦੇ ਵਿੱਚ। ਹਿੰਦੂ ਮੁਸਲਮਾਨ ਫਸਾਦ ਬੜੇ ਭਾਰੀ ਹੁੰਦੇ ਰਹੇ ਨੇ। ਮੁਸਲਮਾਨਾਂ ਦੇ ਵਿੱਚ ਦੋ ਫਿਰਕੇ ਨੇ, ਸ਼ੀਆ ਤੇ ਸੁੰਨੀ, ਸਾਲ ਦੇ ਸਾਲ ਖੂਨ ਖਰਾਬਾ ਹੋ ਜਾਂਦਾ ਔਰ ਰੱਜ ਕੇ ਆਉਂਦਾ। ਸਿੱਖਾਂ ਦੇ ਵਿੱਚ ਅਲੱਗ-ਅਲੱਗ ਵਿਚਾਰਧਾਰਾ ਕਰਕੇ ਆਪਸੀ ਖੂਨ ਖਰਾਬੇ, ਆਪਸ ਦੇ ਵਿੱਚ ਮਤਭੇਦ, ਧਾਰਮਿਕ ਮਤਭੇਦ। ਪ੍ਰਿੰਸੀਪਲ ਗੰਗਾ ਸਿੰਘ ਨੇ ਦਲੀਲ ਦਿੱਤੀ ਸੀ, ਕਾਸ਼ ਇਹ ਸਾਰੇ ਅਵਤਾਰ ਇੱਕੋ ਸਮੇਂ ਆਉਂਦੇ, ਔਰ ਸਿਰਫ ਇੱਕੋ ਹੀ ਸਮੇਂ ਨਹੀਂ, ਇਹਨਾਂ ਦਾ ਢੰਗ ਵੀ ਇੱਕੋ ਹੁੰਦਾ, ਇਹ ਦੁਬਿਧਾ ਨਹੀਂ ਹੋਣੀ ਸੀ, ਕਮ ਸੇ ਕਮ ਮਜ਼ਹਬ ਦੇ ਨਾਂ ਤੇ ਖੂਨ ਖਰਾਬਾ ਨਹੀਂ ਹੋਣਾ ਸੀ, ਕਸਮ ਕਮ ਸੇ ਕਮ ਧਰਮ ਦੇ ਨਾਂ ਤੇ ਖੂਨ ਖਰਾਬਾ ਨਹੀਂ ਹੋਣਾ ਸੀ। ਹੁਣ ਧਰਮ ਤੇ ਪਿਆਰ ਹੈ, ਧਰਮ ਤੇ ਦਇਆ ਹੈ, ਧਰਮ ਤੇ ਸੰਤੋਖ ਹੈ। ਧਰਮ ਦੇ ਦੋ ਹੀ ਸਤੂਨ ਨੇ, ਧਰਮ ਦੇ ਦੋ ਪੈਰ ਨੇ ਜਿਨ੍ਹਾਂ ਦੇ ਨਾਲ ਧਰਮ ਚੱਲਦਾ। ਜਿਵੇਂ ਅਸੀਂ ਦੋ ਪੈਰਾਂ ਤੇ ਚੱਲਦੇ ਹਾਂ ਨਾ, ਧਰਮ ਵੀ ਦੋ ਪੈਰਾਂ ਤੇ ਚੱਲਦਾ ਹੈ। ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜਿਨ ਸੋ। ਸੰਤੋਖ ਤੇ ਦਇਆ, ਦੂਸਰੇ ਤੇ ਤਰਸ ਖਾਣਾ, ਹਰ ਵਕਤ ਦਇਆ ਨਾਲ ਭਰੇ ਰਹਿਣਾ, ਹਰ ਵਕਤ ਉਹ ਦਇਆ ਦੇ ਨਾਲ ਭਰਿਆ ਹੋਇਆ ਹੈ ਧਾਰਮਿਕ ਮਨੁੱਖ। ਪਰ ਜਿੱਥੇ ਜਿੱਥੇ ਕਿਧਰੇ ਲੋੜ ਪੈ ਜਾਂਦੀ, ਉਹਦੀ ਦਇਆ ਕ੍ਰਿਤ ਬਣ ਜਾਂਦੀ। ਹਰ ਵਕਤ ਸੰਤੋਖ ਨਾਲ ਭਰਿਆ ਹੋਇਆ ਹੈ, ਜਿੱਥੇ ਜਿੱਥੇ ਕਿਧਰੇ ਲੋੜ ਪੈ ਜਾਂਦੀ ਹੈ, ਉਹਦਾ ਸੰਤੋਖ ਕ੍ਰਿਤ ਬਣ ਜਾਂਦਾ ਹੈ। ਇੱਕ ਦੁਸ਼ਟ ਦੇ ਅੰਦਰ ਹਰ ਵਕਤ ਦੁਸ਼ਟ ਬਣਾ ਚੱਲਦਾ ਹੈ, ਜਿੱਥੇ ਉਹਨੂੰ ਲੋੜ ਪੈ ਜਾਂਦੀ, ਉਹਦਾ ਦੁਸ਼ਟ ਬਣਾ ਕ੍ਰਿਤ ਬਣ ਜਾਂਦਾ ਹੈ। ਇੱਕ ਚੋਰ ਦੇ ਅੰਦਰ ਹਰ ਵਕਤ ਚੋਰੀ ਚੱਲਦੀ ਹੈ, ਜਿੱਥੇ ਉਸ ਨੂੰ ਮੌਕਾ ਮਿਲਦਾ ਚੋਰੀ ਕਰ ਲੈਂਦਾ ਹੈ। ਇੱਕ ਦੁਰਾਚਾਰੀ ਦੇ ਅੰਦਰ ਹਰ ਵਕਤ ਦੁਰਾਚਾਰ ਚੱਲਦਾ ਹੈ, ਜਿੱਥੇ ਉਸ ਨੂੰ ਮੌਕਾ ਮਿਲ ਜਾਂਦਾ ਦੁਰਾਚਾਰ ਕਰ ਲੈਂਦਾ ਹੈ। ਇੱਕ ਦੁਸ਼ਟ ਦੇ ਅੰਦਰ ਹਰ ਵਕਤ ਦੁਸ਼ਟਪਣਾ ਚੱਲਦਾ ਹੈ, ਹਰ ਵਕਤ ਚੱਲਦਾ ਹੈ, ਸਿਰਫ ਮੌਕਾ ਨਹੀਂ ਮਿਲਿਆ ਉਹਨੂੰ ਦੁਸ਼ਟਪਣਾ ਪ੍ਰਗਟ ਕਰਨ ਦਾ, ਮੌਕਾ ਨਹੀਂ ਬਣਿਆ। ਕਾਨੂੰਨ ਹੋਵੇਗਾ, ਸਮਾਜ ਹੋਵੇਗਾ। ਧਾਰਮਿਕ ਮਨੁੱਖ ਦੇ ਅੰਦਰ ਹਰ ਵਕਤ ਦਇਆ ਚੱਲਦੀ ਹੈ, ਹਰ ਵਕਤ। ਜਿੱਥੇ ਲੋੜ ਪੈ ਜਾਏ ਉਹਦੀ ਦਇਆ ਕ੍ਰਿਤ ਬਣ ਜਾਂਦੀ ਹੈ। ਧਾਰਮਿਕ ਮਨੁੱਖ ਦੇ ਅੰਦਰ ਹਰ ਵਕਤ ਸਬਰ ਤੇ ਸੰਤੋਖ ਚੱਲਦਾ ਹੈ, ਜਿੱਥੇ ਲੋੜ ਪੈ ਜਾਂਦਾ ਹੈ ਉੱਥੇ ਸਬਰ ਤੇ ਸੰਤੋਖ ਕ੍ਰਿਤ ਦਾ ਰੂਪ ਧਾਰਨ ਕਰ ਜਾਂਦਾ। ਸਬਰ ਸੰਤੋਖ ਉਦੋਂ ਕ੍ਰਿਤ ਬਣਦਾ ਹੈ ਜਿੱਥੇ ਧਾਰਮਿਕ ਮਨੁੱਖ ਦੇਖਦਾ ਲੋੜ ਹੈ, ਉਹਦੀ ਦਇਆ ਉੱਥੇ ਕ੍ਰਿਤ ਬਣ ਜਾਂਦੀ ਹੈ ਜਿੱਥੇ ਦੇਖਦਾ ਹੈ ਇੱਥੇ ਲੋੜ ਹੈ। ਉਂਝ ਦਇਆ ਦੇ ਨਾਲ ਭਰਿਆ ਹੋਇਆ ਹਿਰਦਾ, ਹਰ ਵਕਤ ਦਇਆ ਹੈ, ਹਰ ਵਕਤ ਸੰਤੋਖ ਹੈ। ਇਹਨਾਂ ਦੋ ਸਤੂਨਾਂ ਤੇ ਧਰਮ ਖੜਾ ਹੈ। ਸੰਤੋਖ ਤੇ ਦਇਆ ਨਾ ਹਿੰਦੂ ਆਉਂਦੀ ਹੈ, ਨਾ ਮੁਸਲਮਾਨ ਆਉਂਦੀ ਹੈ, ਨਾ ਸਿੱਖ ਆਉਂਦੀ ਹੈ, ਨਾ ਈਸਾਈ ਆਉਂਦੀ ਹੈ, ਨਾ ਯਹੂਦੀ ਆਉਂਦੀ ਹੈ, ਨਾ ਪਾਰਸੀ ਆਉਂਦੀ ਹੈ। ਦਇਆ ਦਇਆ ਹੈ, ਸੰਤੋਖ ਸੰਤੋਖ ਹੈ। ਉਮੀਦ ਹੈ ਗੱਲ ਪਕੜਦੇ ਚਾਹੀ। ਹੁਣ ਗੁਰਬਾਣੀ ਦੇ ਵਿੱਚ ਬੈਠੇ ਭਗਤ ਕਬੀਰ ਕਹਿੰਦੇ ਨੇ ਢੰਗ ਤੇ ਕੋਈ ਵੀ ਨਹੀਂ ਹੈ। ਜੇ ਮੇਰੇ ਕੋਲ ਸਿਮਰਨ ਦਾ ਢੰਗ ਪੁੱਛੋ ਤੇ ਕੋਈ ਵੀ ਨਹੀਂ ਹੈ, ਹੈ ਹੀ ਨਹੀਂ। ਅਗਰ ਵਾਕਈ ਇੱਕੋ ਹੀ ਢੰਗ ਹੁੰਦਾ ਤਾਂ ਕਮ ਸੇ ਕਮ ਸਾਰੇ ਅਵਤਾਰਾਂ ਦਾ ਢੰਗ ਤੇ ਇੱਕੋ ਹੋਣਾ ਚਾਹੀਦਾ ਸੀ। ਨੱਚ ਰਹੇ ਨੇ ਕ੍ਰਿਸ਼ਨ, ਮੁਰਲੀ ਵਜਾ ਰਹੇ ਨੇ, ਗਾ ਰਹੇ ਨੇ, ਮੈਦਾਨ ਜੰਗ ਦੇ ਵਿੱਚ ਵੀ ਉਹਨਾਂ ਦੇ ਕੋਲੋਂ ਜਿਹੜੇ ਬੋਲ ਨਿਕਲਦੇ ਨੇ ਕੰਠ ਦੇ ਵਿੱਚ, ਉਹਨੂੰ ਕਹਿੰਦੇ ਨੇ ਭਗਵਤ ਗੀਤਾ, ਪਰਮਾਤਮਾ ਦੇ ਗੀਤ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੁਰਬ ਤੇ ਮੈਨੂੰ ਯਾਦ ਹੈ, ਰਾਧਾ ਕ੍ਰਿਸ਼ਨ ਜੋ ਭਾਰਤ ਦੇ ਉਸ ਸਮੇਂ ਰਾਸ਼ਟਰਪਤੀ ਸਨ, ਗੁਰਪੁਰਬ ਤੇ ਪ੍ਰਾਈਮ ਮਿਨਿਸਟਰ ਜਾਂ ਰਾਸ਼ਟਰਪਤੀ ਲਾਜ਼ਮੀ ਦਿੱਲੀ ਦੇ ਵਿੱਚ ਆਉਂਦਾ ਹੈ। ਪੁਰਾਣੀ ਪ੍ਰਥਾ ਬਣੀ ਹੋਈ ਹੈ, ਬੋਲਦਾ ਵੀ ਹੈ। ਉਹ ਆਇਆ ਸੀ, ਮੈਨੂੰ ਉਸਦੇ ਬੋਲ ਅਜੇ ਤੱਕ ਯਾਦ ਨੇ, ਨਹੀਂ ਭੁੱਲੇ। ਉਹਨੇ ਗੱਲ ਇੱਥੋਂ ਆਰੰਭ ਕੀਤੀ, ਗੁਰੂ ਨਾਨਕ ਨੇ ਕੋਈ ਧੂਣੇ ਨਹੀਂ ਤਪਾਏ, ਗੁਰੂ ਨਾਨਕ ਨੇ ਪ੍ਰਾਣਾਯਾਮ ਵੀ ਨਹੀਂ ਕੀਤਾ, ਗੁਰੂ ਨਾਨਕ ਨੇ ਬਹੁਤ ਸਾਰੇ ਧਰਮ ਗ੍ਰੰਥਾਂ ਦੇ ਵਿੱਚ ਵੀ ਮਗਜ਼ਮਾਰੀ ਨਹੀਂ ਕੀਤੀ, ਗੁਰੂ ਨਾਨਕ ਨੇ ਜਲਧਾਰਾ ਵੀ ਨਹੀਂ ਕੀਤੀ, ਗੁਰੂ ਨਾਨਕ ਨੇ ਨੇਤੀ ਧੋਤੀ ਦੀ ਸਾਧਨਾ ਜੋ ਆਮ ਧਾਰਮਿਕ ਲੋਕ ਕਰਦੇ ਨੇ ਹਿੰਦੂ ਜਗਤ ਦੇ, ਨਹੀਂ ਕੀਤੀ। ਫਿਰ ਆਖਰੀ ਸ਼ਬਦ ਸਨ ਉਸਦੇ, ਗੁਰੂ ਨਾਨਕ ਨੇ ਕੋਈ ਜਪ ਨਹੀਂ ਕੀਤਾ, ਕੋਈ ਤਪ ਨਹੀਂ ਕੀਤਾ। ਇਹ ਲਫ਼ਜ਼ ਵੀ ਸਨ, ਕੋਈ ਜਪ ਨਹੀਂ ਕੀਤਾ, ਕੋਈ ਤਪ ਨਹੀਂ ਕੀਤਾ, ਸਿਰਫ ਗਾਇਆ ਹੈ, ਗਾਇਆ ਹੈ, ਇਤਨੇ ਪ੍ਰਾਣਾਂ ਨਾਲ ਗਾਇਆ ਹੈ, ਇਤਨੀ ਇਕਾਗਰਤਾ ਨਾਲ ਗਾਇਆ ਹੈ, ਇਤਨੇ ਜੁੜ ਕੇ ਗਾਇਆ ਹੈ ਕਿ ਗਾਵਣਾ ਹੀ ਜਪ ਬਣ ਗਿਆ, ਗਾਵਣਾ ਹੀ ਤਪ ਬਣ ਗਿਆ, ਗਾਵਣਾ ਹੀ ਸਮਾਧੀ ਬਣ ਗਿਆ, ਗਾਵਣਾ ਹੀ ਪਰਮਾਤਮਾ ਬਣ ਗਿਆ। ਨਾਨਕ ਭਉਜਲ ਪਾਰ ਪਰੇ ਜੋ ਗਾਵੇ ਪ੍ਰਭ ਕੇ ਗੀਤ, ਜੋਗ ਬਣਿਆ ਤੇਰਾ ਕੀਰਤਨ ਗਾਈ। ਗਾਵਣਾ ਹੀ ਜੋਗ ਬਣ ਗਿਆ, ਗਾਵਣਾ ਹੀ ਜਪ ਬਣ ਗਿਆ, ਗਾਵਣਾ ਹੀ ਤਪ ਬਣ ਗਿਆ। ਮਰਦਾਨਿਆਂ ਰਬਾਬ ਛੇੜ ਬਾਣੀ ਆਈ, ਗਾ ਰਹੇ ਨੇ। ਮਰਦਾਨਿਆਂ ਹੁਣ ਕੀਰਤਨ ਸੁਣਨ ਨੂੰ ਜੀ ਕਰਦਾ ਕਰ, ਉਹ ਸੁਣਾਉਂਦਾ। ਅੱਧਾ ਘੰਟਾ ਉਹ ਬੋਲਿਆ ਸੀ, ਗੁਰੂ ਨਾਨਕ ਦੇ ਕੀਰਤਨ ਤੇ ਬੋਲਿਆ ਸੀ, ਗੁਰੂ ਨਾਨਕ ਦੀ ਗਾਇਕੀ ਤੇ ਬੋਲਿਆ ਸੀ। ਔਰ ਫਿਰ ਅਖੀਰਲੇ ਸ਼ਬਦ ਸਨ ਉਸਦੇ, ਕਿਵੇਂ ਗਾਵਣਾ ਚਾਹੀਦਾ ਹੈ ਗੁਰੂ ਨਾਨਕ ਤੋਂ ਸਿੱਖੋ, ਕਿਵੇਂ ਗਾਇਨ ਕਰਨਾ ਚਾਹੀਦਾ ਹੈ ਗੁਰੂ ਨਾਨਕ ਤੋਂ ਸਿੱਖੋ। ਬਸ ਕਹਿੰਦੇ ਮੇਰੀ ਇਹੀ ਸਿੱਖਿਆ, ਮੇਰਾ ਇਹੀ ਕਹਿਣਾ ਹੈ ਤੁਹਾਨੂੰ, ਸਿੱਖੋ ਗੁਰੂ ਨਾਨਕ ਤੋਂ ਕਿਵੇਂ ਗਾਵਣਾ। ਜੋਗ ਬਣਿਆ ਤੇਰਾ ਕੀਰਤਨ ਗਾਈ, ਗਾਵੇ ਬੜੇ ਪ੍ਰਾਣਾਂ ਨਾਲ, ਲੇਕਿਨ ਮਹਾਤਮਾ ਬੁੱਧ ਨਹੀਂ ਗਾਉਂਦੇ, ਉਹ ਚੁੱਪ ਬੈਠੇ ਨੇ, ਉਹਨਾਂ ਦਾ ਢੰਗ ਹੀ ਹੋਰ ਹੈ। ਤੂੰ ਹੁਣ ਕਹਿ ਦਈਏ ਮਹਾਤਮਾ ਨਹੀਂ ਹੈ, ਇਹ ਵਕਤ ਦਾ ਅਵਤਾਰੀ ਪੁਰਸ਼ ਨਹੀਂ ਹੈ, ਨਹੀਂ, ਏਸ਼ੀਆ ਦਾ ਚਾਨਣ ਕਹਿਲਾਇਆ, ਬਹੁਤ ਸਾਰੇ ਦੇਸ਼ ਮਹਾਤਮਾ ਬੁੱਧ ਦੀ ਵਿਚਾਰਧਾਰਾ ਦੀ ਲਪੇਟ ਦੇ ਚ ਆਏ। China, Japan, Laos, Cambodia, Vietnam, Sikkim, Tibet, Bhutan, Lanka, Burma, Siam ਜਿਹਦਾ ਅੱਜਕੱਲ੍ਹ ਨਾਮ ਥਾਈਲੈਂਡ ਹੈ, ਲੇਹ ਲਦਾਖ ਔਰ ਸਾਰਾ ਅਫਗਾਨਿਸਤਾਨ, ਭਾਵੇਂ ਅੱਜ ਇਸਲਾਮ ਹੈ, ਉਸ ਵਕਤ ਸਾਰਾ ਬੁੱਧਿਸਟ ਹੋ ਗਿਆ ਸੀ। ਦੁਨੀਆ ਦੀ ਸਭ ਤੋਂ ਖੂਬਸੂਰਤ ਮੂਰਤੀ ਤੇ ਉੱਚੀ ਮੂਰਤੀ ਮਹਾਤਮਾ ਬੁੱਧ ਦੀ ਅਫਗਾਨਿਸਤਾਨ ਵਿੱਚ ਸੀ। ਦਾਸ ਨੇ ਦਰਸ਼ਨ ਕੀਤੇ ਨੇ ਉਹਦੇ ਬਾਮੀਆਂ ਦੇ ਵਿੱਚ। ਪਹਾੜ ਨੂੰ ਤਰਾਸ਼ ਕੇ ਬਣਾਈ ਗਈ ਸੀ, ਇਹ ਨਹੀਂ ਕਿਧਰੋਂ ਬਣਾ ਕੇ ਉੱਥੇ ਫਿੱਟ ਕੀਤੀ ਗਈ, ਐਸਾ ਨਹੀਂ ਸੀ। ਪਹਾੜ ਨੂੰ ਤਰਾਸ਼ ਕੇ ਬਣਾਈ ਗਈ, ਇੱਕ ਸੌ ਦਸ ਫੁੱਟ ਉੱਚੀ, ਦੁਨੀਆ ਦੀ ਸਭ ਤੋਂ ਉੱਚੀ ਮੂਰਤੀ ਔਰ ਦੁਨੀਆ ਦੀ ਸਭ ਤੋਂ ਖੂਬਸੂਰਤ ਮੂਰਤੀ ਪਿਛਲੇ ਦਿਨੀ ਤੋੜ ਦਿੱਤੀ ਗਈ ਹੈ, ਸ਼ਾਇਦ ਤੁਹਾਨੂੰ ਪਤਾ ਹੋਵੇ। ਤਾਲਿਬਾਨ ਦਾ ਰਾਜ ਹੈ, ਉਹਨਾਂ ਨੇ ਚਾਰ ਸਾਲ ਪਹਿਲੇ ਐਲਾਨ ਕੀਤਾ ਸੀ ਤੋੜਨੀ ਹੈ। ਉਦੋਂ ਸਭ ਤੋਂ ਪਹਿਲੇ ਅਪੀਲ ਕੀਤੀ ਚਾਈਨਾ ਨੇ, ਬਹੁਤ ਖੂਬਸੂਰਤ ਮੂਰਤੀ ਹੈ, ਨਾ ਤੋੜੋ। ਫਿਰ ਥਾਈਲੈਂਡ ਨੇ ਅਪੀਲ ਕੀਤੀ, ਭਾਰਤ ਨੇ ਕੀਤੀ, ਦੂਰ ਕਿਉਂ ਜਾ, ਅਮਰੀਕਾ ਨੇ ਕੀਤੀ, ਇੰਗਲੈਂਡ ਨੇ ਕੀਤੀ, ਫਰਾਂਸ ਨੇ ਕੀਤੀ। ਇਹ ਦੁਨੀਆ ਦੀ ਬਹੁਤ ਖੂਬਸੂਰਤ ਮੂਰਤੀ ਹੈ, ਵੀਹ ਪੱਚੀ ਸਾਲ ਮਿਹਨਤ ਕਰਕੇ ਬੌਧ ਭਿਕਸ਼ੂਆਂ ਨੇ ਬਣਾਈ ਹੈ, ਨਾ ਤੋੜੋ। ਉਦੋਂ ਰੁਕ ਗਏ, ਪਰ ਹੁਣ ਥੋੜੇ ਦਿਨ ਹੋਏ ਉਹਨਾਂ ਨੇ ਫਿਰ ਮੀਟਿੰਗ ਕੀਤੀ ਤੇ ਫੈਸਲਾ ਕਰ ਦਿੱਤਾ, ਭਾਵੇਂ ਕੋਈ ਅਪੀਲ ਕਰਦਾ ਕਰੇ ਪਿਆ, ਤੋੜਨੀ ਹੈ, ਤੋੜ ਦਿੱਤੀ ਹੈ, ਤੋਪਾਂ ਨਾਲ ਤੋੜ ਦਿੱਤੀ ਹੈ, ਉਹਦੇ ਟੁਕੜੇ ਟੁਕੜੇ ਕਰ ਦਿੱਤੇ। ਭਾਰਤ ਵਿੱਚ ਮੈਂ ਰੋਂਦੇ ਹੋਏ ਬੌਧ ਭਿਕਸ਼ੂਆਂ ਦਾ ਜਲੂਸ ਦੇਖਿਆ ਸੀ, ਰੋਂਦੇ ਹੋਏ ਨਿਕਲੇ ਜਿਸ ਦਿਨ ਉਹ ਮੂਰਤੀ ਤੋੜੀ ਗਈ, ਰੋਂਦੇ ਹੋਏ ਨਿਕਲ ਰਹੇ ਸਨ। ਚਾਂਦਨੀ ਚੌਂਕ ਦੇ ਚ ਉਹਨਾਂ ਦਾ ਜਲੂਸ ਨਿਕਲਿਆ ਸੀ, ਉਹਨਾਂ ਨੂੰ ਪ੍ਰੋਟੈਸਟ ਕੀਤਾ ਸੀ ਵੀ ਜ਼ੁਲਮ ਹੋਇਆ, ਅਨਰਥ ਹੋਇਆ, ਮੂਰਤੀ ਇਹਨਾਂ ਦਾ ਕੀ ਵਿਗਾੜ ਰਹੀ ਸੀ। ਮੈਂ ਅਰਜ਼ ਕਰਾਂ ਸਾਰਾ ਅਫਗਾਨਿਸਤਾਨ ਮਹਾਤਮਾ ਬੁੱਧ ਦੀ ਲਪੇਟ ਦੇ ਚ ਆਇਆ। ਉਹਦਾ ਢੰਗ ਕੀ ਸੀ? ਚੁੱਪ ਬੈਠਾ ਬਸ ਧਿਆਨ ਸਾਧਨਾ, ਅੱਖਾਂ ਮੀਟ ਕੇ। ਕੋਈ ਸੋਚ ਵੀ ਨਹੀਂ ਸਕਦਾ ਇਹ ਬੰਦਾ ਨੱਚੇਗਾ, ਮੁਰਲੀ ਵਜਾਏਗਾ, ਸਖੀਆਂ ਦੇ ਚ ਨੱਚੇਗਾ, ਸਖੀਆਂ ਦੇ ਤੇ ਤਿਆਗੀ, ਇਹ ਸਿਰ ਤੇ ਸੋਨੇ ਦਾ ਤਾਜ ਰੱਖੇਗਾ, ਇਹ ਤੇ ਸਿਰਫ ਇੱਕ ਚਾਦਰ ਲਪੇਟਦਾ ਹੈ, ਪੈਰਾਂ ਦੇ ਵਿੱਚ ਖੜਾਵਾਂ ਪੈਂਦਾ ਹੈ, ਤਾਲਮੇਲ ਹੀ ਨਹੀਂ ਬੈਠਦਾ ਕ੍ਰਿਸ਼ਨ ਨਾਲ ਮਹਾਤਮਾ ਬੁੱਧ ਦਾ।
ਕਿਸੇ ਅਵਤਾਰੀ ਪੁਰਸ਼ ਦਾ ਆਪਸ ਦੇ ਤਾਲਮੇਲ ਨਹੀਂ ਬੈਠਦਾ। ਇਹ ਵੀ ਮੈਂ ਅਰਜ਼ ਕਰਾਂ, ਦੂਰ ਕਿਉਂ ਜਾਓ, ਕ੍ਰਿਸ਼ਨ ਦਾ ਤਾਲਮੇਲ ਰਾਮ ਨਾਲ ਵੀ ਨਹੀਂ ਬੈਠਦਾ। ਮਨੁੱਖ ਸੋਚ ਵੀ ਨਹੀਂ ਸਕਦਾ ਰਾਮ ਮੁਰਲੀ ਵਜਾ ਸਕਦਾ ਤੇ ਨੱਚ ਸਕਦਾ ਤੇ ਗਾ ਸਕਦਾ। ਉਹ ਗੰਭੀਰ ਪੁਰਸ਼ ਹੈ, ਉਹ ਹਰ ਵਕਤ ਆਪਣੇ ਆਪ ਨੂੰ ਮਰਿਆਦਾ 'ਚ ਰੱਖਦਾ ਹੈ। ਮੇਰੀ ਜ਼ਿੰਦਗੀ ਮਰਿਆਦਾ ਦੀ ਉਲੰਘਣਾ ਨਾ ਕਰ ਦੇਵੇ, ਮੈਂ ਕੋਈ ਸਮਾਜ ਦੀ ਮਰਿਆਦਾ ਨਹੀਂ ਤੋੜਨੀ। ਇਸ ਵਾਸਤੇ ਭਾਰਤ ਵਾਸੀਆਂ ਨੇ ਉਸ ਨੂੰ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਕਹਿ ਦਿੱਤਾ। ਪਰ ਮੈਂ ਫਿਰ ਅਰਜ਼ ਕਰਾਂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਧਿਆਨ ਸਾਧਨਾ ਦਾ ਯੋਗ ਵੀ ਹੈ, ਕੀਰਤਨ ਸਾਧਨਾ ਦਾ ਯੋਗ ਵੀ ਹੈ। ਇੰਜ ਕਹਿ ਲਓ, ਛੱਤੀ ਪ੍ਰਕਾਰ ਦਾ ਪਰੋਸਿਆ ਹੋਇਆ ਥਾਲ ਭੋਜਨ ਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਸਬਜ਼ੀ ਇੱਕ ਦਾਲ, ਮੈਂ ਤੋਹੀਨ ਨਹੀਂ ਕਰ ਰਿਹਾ, ਅਵਤਾਰੀ ਪੁਰਸ਼ਾਂ ਨੇ ਪੇਸ਼ ਕੀਤੀ ਹੈ। ਇੱਕ ਦਾਲ ਇੱਕ ਰੋਟੀ ਰੱਖ ਦਿੱਤੀ ਹੈ, ਖਾਓ, ਭੁੱਖ ਮਿਟ ਜਾਂਦੀ ਹੈ, ਮਿਟ ਜਾਂਦੀ ਹੈ। ਪਰ ਛੱਤੀ ਪ੍ਰਕਾਰ ਦੇ ਭੋਜਨ ਪਰੋਸ ਕੇ ਰੱਖ ਦਿੱਤੇ, ਜਿਹੜੀ ਚੀਜ਼ ਚੰਗੀ ਲੱਗਦੀ ਹੈ ਖਾ ਲਓ। ਮੈਂ ਇੰਨਾ ਹੀ ਇਸ਼ਾਰਾ ਕਰ ਸਕਦਾ, ਜੋ ਕੁਝ ਚੰਗਾ ਲੱਗਦਾ ਹੈ। ਕੀਰਤਨ ਵੀ ਕਿਸੇ ਲਈ ਸਿਮਰਨ ਹੋ ਸਕਦਾ ਹੈ, ਕਥਾ ਵੀ ਸਿਮਰਨ ਹੈ। ਵਾਹਿਗੁਰੂ ਵਾਹਿਗੁਰੂ ਦਾ ਜਪ ਵੀ ਸਿਮਰਨ ਹੋ ਸਕਦਾ ਹੈ, ਲੰਬੀ ਚੌੜੀ ਬਾਣੀ ਦਾ ਪਾਠ ਵੀ ਸਿਮਰਨ ਹੋ ਸਕਦਾ ਹੈ। ਯਾਦ ਹੀ ਤੇ ਕਰਨਾ, ਸਿਮਰਨ ਦਾ ਮਤਲਬ ਕਿ ਯਾਦ, ਜਿਸ ਕੰਮ ਦੇ ਕਰਦਿਆਂ ਉਹਦੀ ਯਾਦ ਆਵੇ। ਤੇ ਹੁਣ ਮੈਂ ਅਰਜ਼ ਕਰਾਂ, ਸੇਵਾ ਵੀ ਸਿਮਰਨ ਹੋ ਸਕਦੀ ਹੈ। ਸੇਵਾ ਸਿਮਰਨ ਅਲੱਗ-ਅਲੱਗ ਨਹੀਂ ਹੈ, ਇੰਜ ਵੀ ਕਹਿ ਲਓ। ਅਗਰ ਕੋਈ ਸੇਵਾ ਇੰਜ ਕਰ ਰਿਹਾ, ਮੈਂ ਗੁਰੂ ਨੂੰ ਛਕਾ ਰਿਹਾ, ਮੈਂ ਗੁਰੂ ਦੇ ਅੱਗੋਂ ਭਾਂਡੇ ਰੱਖ ਰਿਹਾ, ਮੈਂ ਪ੍ਰਭੂ ਦੀ ਮੂਰਤੀ ਨੂੰ ਪਾਣੀ ਪਿਲਾ ਰਿਹਾ, ਮਹਾਨ ਜਾਣ ਕੇ ਸੇਵਾ ਕਰ ਰਿਹਾ, ਰੱਬ ਜਾਣ ਕੇ ਸੇਵਾ ਕਰ ਰਿਹਾ, ਯਕੀਨ ਜਾਣੋ ਸੇਵਾ ਪ੍ਰਭੂ ਨਾਲ ਜੋੜ ਦੇਗੀ। ਗੱਪਾਂ ਮਾਰਦੇ ਲੰਗਰ ਦੀਆਂ ਰੋਟੀਆਂ ਬਣਾਈਆਂ ਜਾ ਰਹੀਆਂ ਨੇ ਤੇ ਕੌੜਾ ਬੋਲ ਕੇ ਲੰਗਰ ਵੰਡਿਆ ਜਾ ਰਿਹਾ ਹੈ। ਇਹ ਸੇਵਾ ਪੁੰਨ ਦੀ ਥਾਂ ਤੇ ਪਾਪ ਹੈ, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰ ਦਿੰਦਾ, ਇਹ ਸੇਵਾ ਵੀ ਸਿਮਰਨ ਹੈ। ਮੈਂ ਭੁੱਲਦਾ ਨਹੀਂ, ਜਿੱਥੇ ਗੁਰਦੁਆਰਾ ਓਂਕਾਰੇਸ਼ਵਰ ਹੈ, ਹੁਣ ਤੇ ਉਹ ਸਾਧੂ ਨਹੀਂ ਰਿਹਾ, ਉਹ ਹਰ ਇੱਕ ਨੂੰ ਭਗਵਾਨ ਕਰਕੇ ਬੁਲਾਉਂਦਾ ਸੀ, ਆਓ ਭਗਵਾਨ ਬੈਠੋ।
ਮੈਂ ਦੇਖਿਆ ਸਿਰਫ ਉਹਦਾ ਇਹ ਤਕੀਆ ਕਲਾਮ ਹੀ ਨਹੀਂ ਸੀ ਕਿ ਹਰ ਇੱਕ ਨੂੰ ਭਗਵਾਨ ਕਹਿਣਾ, ਹਰ ਇੱਕ ਨੂੰ ਭਗਵਾਨ ਜਾਣ ਕੇ ਹੀ ਗੱਲ ਕਰਦਾ ਸੀ, ਭਗਵਾਨ ਜਾਣ ਕੇ ਹਰ ਇੱਕ ਨੂੰ ਗੱਲ ਕਰਦਾ ਸੀ। ਆਓ ਭਗਵਾਨ ਬੈਠੋ, ਭਲੇ ਦਿਨ ਆਏ ਭਗਵਾਨ ਆਪਕੇ ਦਰਸ਼ਨ ਹੁਏ। ਹਰ ਇੱਕ ਨੂੰ ਭਗਵਾਨ ਕਹੀ ਜਾਣਾ। ਗੁਰੂ ਜਾਣ ਕੇ ਪੰਗਤ ਦੇ ਜੋ ਲੰਗਰ ਵੰਡ ਰਿਹਾ ਹੈ, ਇਹ ਸੇਵਾ ਭਾਗ ਲਾਏਗੀ। ਗੁਰੂ ਜਾਣ ਕੇ ਜੋ ਲੰਗਰ ਬਣਾ ਰਿਹਾ ਹੈ, ਇਹ ਸੇਵਾ ਭਾਗ ਲਾਏਗੀ। ਇਹ ਵੀ ਮੈਂ ਅਰਜ਼ ਕਰਾਂ, ਇਹ ਸੇਵਾ ਹੀ ਸਿਮਰਨ ਹੈ, ਦੂਰ ਜਾਣ ਦੀ ਕੀ ਲੋੜ ਹੈ? ਕੋਈ ਢੰਗ ਨਹੀਂ ਹੈ ਸਿਮਰਨ ਦਾ, ਕੋਈ ਢੰਗ ਨਹੀਂ ਹੈ, ਕੋਈ ਢੰਗ ਨਹੀਂ ਹੈ ਭੋਜਨ ਖਾਣ ਦਾ, ਲੇਕਿਨ ਫਿਰ ਵੀ ਇੱਕ ਢੰਗ ਹੈ। ਹੁਣ ਦੂਜੀ ਗੱਲ ਸੁਣ ਲਓ, ਭੋਜਨ ਦੀ ਬੁਰਕੀ ਕੰਨ ਦੇ ਚ ਨਹੀਂ ਪਾਣੀ, ਅੱਖ ਦੇ ਚ ਨਹੀਂ ਪਾਣੀ, ਮੂੰਹ ਦੇ ਚ ਪਾਣੀ। ਮੈਂ ਫਿਰ ਦਲੀਲ ਰੱਖ ਦਿਆਂ, ਛੱਤੀ ਪ੍ਰਕਾਰ ਦਾ ਭੋਜਨ ਕਿਸੇ ਦੇ ਅੱਗੋਂ ਰੱਖੀਏ ਤੇ ਅਗਲਾ ਕਹੇ ਢੰਗ ਦੱਸੋ, ਇਹਨੂੰ ਭੁੱਖ ਨਹੀਂ ਲੱਗੀ, ਕੋਈ ਢੰਗ ਨਹੀਂ। ਫਿਰ ਵੀ ਢੰਗ ਹੈ। ਭੋਜਨ ਦੀ ਬੁਰਕੀ ਨੱਕ ਦੇ ਚ ਨਹੀਂ ਪਾਣੀ, ਅੱਖ ਦੇ ਚ ਨਹੀਂ ਪਾਣੀ, ਕੰਨ ਦੇ ਚ ਨਹੀਂ ਪਾਣੀ, ਮੂੰਹ ਦੇ ਚ ਪਾਣੀ ਹੈ। ਫਿਰ ਵੀ ਜਪ ਦਾ ਢੰਗ ਹੈ, ਰਸਨਾ ਨਾਮ ਜਪੋ ਤਬ ਮਥੀਏ ਇਨ ਬਿਧ ਅੰਮ੍ਰਿਤ ਪਾਓ। ਜਪਣਾ ਤੇ ਰਸਨਾ ਨਾਲ ਹੈ, ਜ਼ਬਾਨ ਨੇ ਜਪਣਾ। ਹੁਣ ਮੈਂ ਇਹ ਅਰਜ਼ ਕਰਾਂ, ਜ਼ਬਾਨ ਚੋਂ ਜਿਹੜਾ ਅੱਖਰ ਨਿਕਲੇ, ਬੋਲ ਨਿਕਲੇ, ਧੁਨ ਨਿਕਲੇ, ਮਨ ਉਸ ਨੂੰ ਸੁਣੇ, ਇਹਨੂੰ ਜਪ ਕਹਿੰਦੇ ਨੇ। ਇਹ ਜਪ ਸਾਰੀ ਬਾਣੀ ਦਾ ਵੀ ਹੋ ਸਕਦਾ ਹੈ, ਇੱਕ ਅੱਖਰ ਦਾ ਵੀ ਹੋ ਸਕਦਾ ਹੈ। ਸਾਰੀ ਬਾਣੀ ਵੀ ਸਿਮਰਨ, ਇਸ ਚੱਕਰ 'ਚ ਨਾ ਪੈਣਾ ਕਿਧਰੇ। ਇਹ ਜੀ ਬਾਣੀ ਦਾ ਪਾਠ ਪਿਆ ਕਰਦਾ ਜੀ, ਜਪ ਕਰਦਾ ਹੀ ਨਹੀਂ, ਇਸ ਚੱਕਰ 'ਚ ਨਾ ਪੈਣਾ। ਸਭ ਸਿਮਰਨ ਹੈ। ਪਰ ਕਦੋਂ ਸਿਮਰਨ ਹੈ? ਜਦ ਜਪ ਹੋਵੇ, ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ। ਇਹ ਤਾਂ ਹੋ ਸਕਦਾ ਹੈ ਬਾਣੀ ਕੰਠ ਹੋਵੇ, ਹੋ ਨਹੀਂ ਸਕਦਾ ਹੁੰਦਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਗੁਰਬਾਣੀ ਪੜਨ ਵਾਲੇ, ਸੁਣਨ ਵਾਲੇ ਤੇ ਬਹੁਤ ਹੋਣਗੇ, ਜਪੇਗਾ ਤੇ ਉਹ ਬਾਣੀ ਕੰਠ ਹੋਏ, ਨਹੀਂ ਤੇ ਨਹੀਂ ਜਪ ਸਕਦਾ, ਮੁਸ਼ਕਿਲ ਹੈ। ਜਪਣ ਵਾਸਤੇ ਰਸਨਾ ਉਚਾਰਨ ਕਰੇ, ਮਨ ਸੁਣੇ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਉਂਝ ਪੜਨ ਦੇ ਵੀ ਪੈਣ ਮੈਂ, ਗਾਵੋ ਪੜੋ ਸੁਣੋ ਤੁਮ ਭਾਈ, ਗੁਰਪੂਰੇ ਤੂੰ ਰਾਖਿਆ। ਗਾਓ ਪੜੋ ਸੁਣੋ, ਲੇਕਿਨ ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਹੁਣ ਜਪਣ ਵਾਸਤੇ ਤੇ ਕੰਠ ਚਾਹੀਦੀ, ਹੁਣ ਨਹੀਂ ਜਪੀ ਜਾ ਸਕੇ।
ਜੇ ਕੋਈ ਇਸ ਤਰ੍ਹਾਂ ਦੀ ਤਰਕ ਕਰੇ, ਮੈਂ ਪੰਜਾਬੀ ਨਹੀਂ ਜਾਣਦਾ, ਮੈਨੂੰ ਤੇ ਕਈ ਦਫਾ ਹੈਰਾਨ, ਮੈਂ ਇੱਕ ਕਰਾਮਾਤ ਹੀ ਦਿਸਦੀ ਹੈ। ਇਹ ਬੀਬੀ ਜਿਹਨੇ ਛੇ ਮਹੀਨੇ ਪਹਿਲੇ ਕਿਧਰੇ ਅੰਮ੍ਰਿਤ ਪਾਨ ਕੀਤਾ, ਪਰ ਮੈਨੂੰ ਹੈਰਾਨਗੀ ਹੈ ਇਹਨੇ ਦੋ ਮਹੀਨੇ 'ਚ ਪੰਜਾਬੀ ਸਿੱਖ ਲਈ ਤੇ ਚਾਰ ਮਹੀਨਿਆਂ ਖੁੱਲੇ ਪਾਠ ਦਾ ਭੋਗ ਪਾ ਛੱਡਿਆ ਗੁਰੂ ਗ੍ਰੰਥ ਸਾਹਿਬ ਦਾ। ਸੰਸਕ੍ਰਿਤੀ ਸ਼ਲੋਕ ਤੇ ਜੈਦੇਵ ਦਾ ਪਦਾ ਸ਼ੁੱਧ ਨਹੀਂ ਪੜ੍ਹਦੀ ਸੀ, ਉਹ ਗਿਆਨੀ ਬਵਿੰਦਰ ਸਿੰਘ ਜੀ ਨੇ ਸ਼ੁੱਧ ਕਰਾ ਦਿੱਤਾ ਰੋਜ਼ ਮਿਹਨਤ ਕਰਕੇ। ਹੁਣ ਕਰਾਮਾਤ ਨਹੀਂ ਤੇ ਹੋਰ ਕੀ, ਜਿਹਦੀ ਮਾਦਰੀ ਜ਼ਬਾਨ ਵੀ ਇਹ ਨਹੀਂ ਹੈ। ਤੇ ਹੁਣ ਸਿੱਖ ਜਾਂ ਸਿੱਖਾਂ ਦੇ ਬੱਚੇ ਬਹਾਨੇਬਾਜ਼ੀ ਕਰਨ, ਇਹ ਤੇ ਬਹਾਨੇਬਾਜ਼ੀ ਹੋਰ ਕੁਝ ਵੀ ਨਹੀਂ ਹੈ। ਇਹਨੇ ਛੇ ਮਹੀਨੇ 'ਚ ਪੰਜਾਬੀ ਸਿੱਖ ਲਈ, ਪੜ੍ਹਦੀ ਬੜੀ ਸੋਹਣੀ। ਇਹ ਦਰਬਾਰ ਸਾਹਿਬ ਦੇ ਜਿਨ੍ਹਾਂ ਨੂੰ ਅਖੰਡ ਪਾਠੀ ਰੱਖਿਆ ਜਾਂਦਾ, ਉਹਨਾਂ ਕੋਲ ਜੈਦੇਵ ਦਾ ਪਦਾ ਸੁਣਦੇ ਨੇ ਪਹਿਲੇ, ਸੁਣਾਓ, ਇਹਨੇ ਤੁਹਾਨੂੰ ਪੜ੍ਹ ਕੇ ਸੁਣਾ ਦਿੱਤਾ। ਕਠਨ ਹੈ, ਔਖਾ ਹੈ। ਤੇ ਜੇ ਛੇ ਮਹੀਨੇ 'ਚ ਪੰਜਾਬੀ ਵੀ ਪੜ੍ਹ ਸਕਦੀ ਹੈ ਤੇ ਜੈਦੇਵ ਦਾ ਪਦਾ ਵੀ ਤੁਹਾਨੂੰ ਸੁਣਾ ਸਕਦੀ ਹੈ, ਸੰਸਕ੍ਰਿਤੀ ਸ਼ਲੋਕ ਵੀ ਸੁਣਾ ਸਕਦੀ ਹੈ, ਤੇ ਫਿਰ ਗੁਰਸਿੱਖ, ਸਿੱਖ ਘਰਾਣੇ ਦਾ ਪੰਜਾਬ ਚੋਂ ਆਇਆ ਹੋਵੇ, ਪੰਜਾਬੀ ਨਹੀਂ ਜਾਣਦਾ, ਇਹਦਾ ਮਤਲਬ ਹੈ ਧਨ ਦੀ ਇਤਨੀ ਪਰਬਲ ਭੁੱਖ ਹੈ, ਅਜੇ ਧਰਮ ਦੀ ਭੁੱਖ ਪੈਦਾ ਹੀ ਨਹੀਂ ਹੋਈ, ਨਹੀਂ ਹੋਈ। ਜਿਹਦੀ ਭੁੱਖ ਹੋਵੇ ਉਸ ਵਾਸਤੇ ਮਨੁੱਖ ਯਤਨ ਕਰਦਾ ਹੈ। ਪਦਾਰਥਾਂ ਦੀ ਇਤਨੀ ਪਰਬਲ ਭੁੱਖ ਹੈ, ਪਰਮਾਤਮਾ ਦੀ ਭੁੱਖ ਹੀ ਕੋਈ ਨਹੀਂ। ਜਿਹਦੀ ਭੁੱਖ ਨਹੀਂ ਤੇ ਉਹਦੇ ਵਾਸਤੇ ਕੀ ਉਦਮ ਕੀਤਾ ਜਾਏ। ਚਲੋ ਇੱਕ ਤਰਕ, ਨਹੀਂ ਆਉਂਦੀ ਪੰਜਾਬੀ ਜਾਂ ਬਿਲਕੁਲ ਅਨਪੜ੍ਹ ਹਾਂ, ਕਦੀ ਸਕੂਲ ਨਹੀਂ ਦੇਖਿਆ, ਫਿਰ ਕੀ ਕਰੀਏ? ਇਹਦੇ ਬਾਰੇ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਸੁਣ ਲੈਣਾ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਏ। ਜਿਹੜਾ ਪੜ੍ਹਾ ਲਿਖਾ ਬ੍ਰਾਹਮਣ ਹੁੰਦਾ ਉਹਨੂੰ ਕਹਿੰਦੇ ਨੇ ਚਤੁਰਵੇਦੀ, ਤ੍ਰਿਵੇਦੀ, ਦੁਵੇਦੀ, ਖਟ ਸ਼ਾਸਤਰੀ। ਅਨਪੜ੍ਹ ਉਹਨੂੰ ਬਨਾਰਸ ਕਹਿੰਦੇ ਨੇ ਓਮੀ, ਬਸ ਓਮ ਓਮ ਜਪ ਸਕਦਾ, ਹੋਰ ਕੁਝ ਨਹੀਂ। ਹਰੀ ਓਮ ਹਰੀ ਓਮ, ਬਸ ਇੰਨਾ ਹੀ ਕਰ ਸਕਦਾ, ਹੋਰ ਕੁਝ ਵੀ ਨਹੀਂ। ਓਮੀ ਤੋਂ ਮੁਰਾਦ ਆਉਂਦਾ ਹੈ ਅਨਪੜ੍ਹ ਬ੍ਰਾਹਮਣ, ਅਨਪੜ੍ਹ। ਇਹ ਅਨਪੜ੍ਹ ਨੂੰ ਬੁਲਾਉਣ ਦਾ ਢੰਗ ਹੈ। ਅਗਰ ਬ੍ਰਾਹਮਣ ਹੋ ਕੇ ਅਨਪੜ੍ਹ ਹੈ, ਸੰਸਕ੍ਰਿਤ ਨਹੀਂ ਪੜ੍ਹੀ, ਸ਼ਾਸਤਰ ਨਹੀਂ ਪੜ੍ਹੇ, ਉਪਨਿਸ਼ਦਾਂ ਨਹੀਂ ਪੜ੍ਹੀਆਂ, ਵੇਦ ਨਹੀਂ ਪੜ੍ਹੇ, ਉਹਨੂੰ ਬੁਲਾਉਣ ਦਾ ਢੰਗ ਹੈ ਓਮੀ। ਇਹ ਸਿਰਫ ਹਰੀ ਓਮ ਹਰੀ ਓਮ ਜਪ ਸਕਦਾ, ਬਾਕੀ ਕੁਝ ਵੀ ਨਹੀਂ।
ਤਾਂ ਹੁਣ ਸਤਿਗੁਰ ਕਹਿੰਦੇ ਨੇ ਪੜ੍ਹਿਆ ਹੋਵੇ ਗੁਨਾਹਗਾਰ। ਚਾਰ ਵੇਦ ਵੀ ਪੜ੍ਹਾ ਲਿਖਾ ਹੈ, ਇੱਕ ਸੌ ਅੱਠ ਉਪਨਿਸ਼ਦਾਂ ਵੀ ਪੜ੍ਹ ਲਈਆਂ ਨੇ, ਸਤਾਈ ਸਿਮਰਤੀਆਂ ਵੀ ਪੜ੍ਹ ਲਈਆਂ ਨੇ, ਅਠਾਰਾਂ ਪੁਰਾਣ ਵੀ ਪੜ੍ਹ ਲਏ ਨੇ, ਛੇ ਸ਼ਾਸਤਰ ਵੀ ਪੜ੍ਹ ਲਏ ਨੇ, ਪਰ ਗੁਨਾਹ ਕਰਦਾ ਹੈ, ਪਾਪ ਕਰਦਾ ਹੈ, ਬੁਰਾ ਸੋਚਦਾ ਹੈ, ਅੰਦਰੋਂ ਬੁਰੇ ਵਿਚਾਰ ਗਏ ਨਹੀਂ। ਐਸੇ ਪੜ੍ਹੇ ਲਿਖੇ ਨਾਲੋਂ ਉਹ ਅਨਪੜ੍ਹ ਓਮੀ ਚੰਗਾ ਹੈ, ਉਹਨੂੰ ਮਾਰ ਨਹੀਂ ਪਏਗੀ। ਓਮ ਓਮ ਜਪ ਕੇ ਜਿਹਨੇ ਆਪਣੇ ਵਿਚਾਰ ਨਿਰਮਲ ਕਰ ਲਏ ਨੇ, ਓਮ ਓਮ ਜਪ ਕੇ ਜਿਹਨੇ ਆਪਣਾ ਹਿਰਦਾ ਸ਼ੁੱਧ ਕਰ ਲਿਆ, ਓਮ ਓਮ ਜਪ ਕੇ ਜਿਸਨੇ ਆਪਣੀ ਭਾਵਨਾ ਸ਼ੁੱਧ ਕਰ ਲਈ ਹੈ, ਸਤਿਗੁਰ ਕਹਿੰਦੇ ਨੇ ਇਹਨੂੰ ਮਾਰ ਨਹੀਂ ਪਏਗੀ, ਇਹ ਬਖਸ਼ਿਆ ਜਾਏਗਾ, ਇਹ ਮੁਕਤ ਹੋ ਗਿਆ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਵਾਰੀਏ। ਬਾਣੀ ਤੈਨੂੰ ਕੰਠ ਨਹੀਂ, ਵਾਹਿਗੁਰੂ ਤੇ ਕੰਠ ਹੈ ਨਾ, ਇੰਨਾ ਤੇ ਹੋ ਸਕਦਾ। ਤੇ ਜੇ ਇੰਨਾ ਹੀ ਨਹੀਂ ਤੇ ਫਿਰ ਕਹਿਣਾ ਪਏਗਾ ਗੂੰਗਾ ਹੈ, ਫਿਰ ਰਸਨਾ ਬੋਲਦੀ ਨਹੀਂ ਤੇਰੀ, ਇੰਨਾ ਤੇ ਕਹਿ ਸਕਦਾ। ਇਹ ਵੀ ਇੱਕ ਢੰਗ ਹੈ, ਇੱਕ ਅੱਖਰ ਦਾ ਕੀਰਤਨ। ਹੁਣ ਤੁਸੀਂ ਆਖੋ ਇੱਕ ਅੱਖਰ ਉਚਾਰਨ ਕਿਵੇਂ ਕਰਨਾ ਹੈ, ਕੀ ਉਚਾਰਨ ਕਰਨਾ ਹੈ? ਕੁਛ ਵੀ ਨਹੀਂ। ਸਤਿਗੁਰ ਨੇ, ਮੈਂ ਫਿਰ ਅਰਜ਼ ਕਰਦੇ ਹਾਂ, ਰੋਟੀ ਖਾਣ ਦਾ ਕੋਈ ਢੰਗ ਨਹੀਂ, ਫਿਰ ਵੀ ਢੰਗ ਹੈ। ਅਗਰ ਕੋਈ ਢੰਗ ਪੁੱਛਦਾ ਹੈ ਤਾਂ ਭੁੱਖਾ ਨਹੀਂ ਹੈ, ਫਿਰ ਵੀ ਇੱਕ ਢੰਗ ਹੈ, ਭੋਜਨ ਦੀ ਬੁਰਕੀ ਮੂੰਹ 'ਚ ਪਾਣੀ ਪਏਗੀ। ਸਿਮਰਨ ਦਾ ਕੋਈ ਢੰਗ ਨਹੀਂ ਹੈ, ਜਪ ਦਾ ਕੋਈ ਢੰਗ ਨਹੀਂ ਹੈ, ਫਿਰ ਵੀ ਇੱਕ ਢੰਗ ਹੈ। ਇਹ ਅੱਖਰ, ਇਹ ਇੱਕ ਸ਼ਬਦ ਉਤਨੀ ਦੇਰ ਦੇ ਵਿੱਚ ਪੂਰਾ ਉਚਾਰਨ ਹੋ ਜਾਏ ਜਿਤਨੀ ਦੇਰ ਲੱਗਦੀ ਹੈ ਇੱਕ ਦਮ ਨੂੰ, ਇੱਕ ਦਮ ਨੂੰ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਦੂਸਰਾ ਭਾਈ ਸਾਹਿਬ ਭਾਈ ਨੰਦ ਲਾਲ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੀ ਬੋਲ, ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਭਾਵੇਂ ਜ਼ਫਰਨਾਮੇ ਦੇ ਬੋਲ ਨੇ, ਐ ਔਰੰਗਜ਼ੇਬ ਤੇਰੇ ਦਮਾਂ ਦੇ ਪਿਆਲੇ ਖਾਲੀ ਨੇ, ਕੁਛ ਵੀ ਨਹੀਂ ਹੈ, ਇਹਨਾਂ ਪਿਆਲਿਆਂ ਨੂੰ ਭਰ ਲੈ ਖੁਦਾ ਦੇ ਨਾਮ ਨਾਲ, ਅੱਲਾਹੋ ਅੱਲਾਹੋ ਜਪਿਆ ਕਰ। ਨਿਰਵੈਰ ਹਿਰਦਾ ਸਾਰਿਆਂ ਨੂੰ ਇੱਕੋ ਹੀ ਸਲਾਹ ਦਿੰਦਾ ਹੈ, ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਦੋ ਜਹਾਨਾਂ ਦੇ ਗਮ ਜੇ ਤੂੰ ਦੂਰ ਕਰਨੇ ਨੇ, ਮਿਟਾਣੇ ਨੇ, ਦਮਾਂ ਦੇ ਪਿਆਲਿਆਂ ਦੇ ਖੁਦਾ ਦਾ ਨਾਮ ਭਰ ਲੈ। ਤੇਰੇ ਪਿਆਲੇ ਖਾਲੀ ਨੇ, ਖੜਕਦੇ ਪਏ ਨੇ।
ਜਿਨ੍ਹਾਂ ਦੇ ਦਮਾਂ ਦੇ ਵਿੱਚ ਕੁਛ ਨਹੀਂ ਆਉਂਦਾ, ਉਹੀ ਰੋਲਾ ਰੱਪਾ ਬਹੁਤ ਪਾਉਂਦੇ ਨੇ। ਇਹ ਵੀ ਮੈਂ ਅਰਜ਼ ਕਰਾਂ, ਧਾਰਮਿਕ ਝਗੜੇ ਵੀ ਉਹੀ ਕਰਦੇ ਨੇ ਜਿਨ੍ਹਾਂ ਦੇ ਦਮਾਂ 'ਚ ਕੱਖ ਕੱਖ ਵੀ ਕੋਈ ਨਹੀਂ, ਕੁਛ ਵੀ ਨਹੀਂ। ਚਾਹੇ ਇਸਲਾਮੀ ਜਗਤ ਦੇ ਝਗੜੇ ਹੋਣ ਇਹ ਮਜ਼ਹਬ ਦੇ ਨਾਂ ਤੇ, ਚਾਹੇ ਸਿੱਖ ਜਗਤ ਦੇ ਚ ਹੋਣ, ਚਾਹੇ ਹਿੰਦੂ ਜਗਤ ਦੇ ਚ ਹੋਣ, ਧਰਮ ਦੇ ਨਾਂ ਤੇ ਉਹੀ ਝਗੜਦੇ ਨੇ ਜਿਨ੍ਹਾਂ ਦੇ ਦਮਾਂ 'ਚ ਕੱਖ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਖਾਲੀ ਪਿਆਲੇ ਨੇ ਖੜਕਦੇ ਨੇ, ਖੜਕਦੇ ਨੇ। ਅਗਰ ਇਹ ਭਰੇ ਹੋ, ਪਤਾ ਹੈ ਭਗਤ ਕਬੀਰ ਵੀ ਕਹਿੰਦੇ ਨੇ, ਕਹੋ ਕਬੀਰ ਛੂਚਾ ਘਟ ਬੋਲੇ, ਭਰਿਆ ਹੋਏ ਸੋ ਕਬੂ ਨਾ ਡੋਲੇ। ਥੋੜੇ ਜਿਹੇ ਦੋ ਘੁੱਟ ਕਿਧਰੇ ਹੈਗੇ ਨੇ ਘੜੇ ਦੇ ਚ ਪਾਣੀ ਦੇ, ਤੇ ਉਹ ਛਣਕਦਾ ਜ਼ਿਆਦਾ ਚੱਲਦਿਆਂ ਆਵਾਜ਼ ਆਉਂਦੀ ਹੈ, ਪਰ ਭਰਿਆ ਹੋਵੇ ਆਵਾਜ਼ ਕੋਈ ਨਹੀਂ, ਖਾਮੋਸ਼। ਉਹ ਤੇ ਚੁੱਪ ਹੋ ਜਾਂਦੇ ਨੇ, ਖਾਮੋਸ਼ ਹੋ ਜਾਂਦੇ ਨੇ। ਉਹ ਡੋਲਦੇ ਨਹੀਂ, ਖੜਕਦੇ ਨਹੀਂ, ਟਕਰਾਉਂਦੇ ਨਹੀਂ। ਜਿੱਥੇ ਕਿਤੇ ਟਕਰਾਅ ਵਾਲੀ ਗੱਲ ਹੋਵੇ ਹੱਥ ਜੋੜ ਦੇਣਗੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਸਮਦ੍ਰਿਸ਼ਟ ਵੀ ਹੋ ਜਾਣਗੇ, ਵਿਤਕਰਾ ਵੀ ਨਹੀਂ ਰਹੇਗਾ। ਮੈਂ ਤੇ ਪੜ੍ਹ ਕੇ ਹੈਰਾਨ ਹੋਇਆ ਇੱਕ ਮੁਸਲਮਾਨ ਨੂੰ, ਹਾਫਿਜ਼ ਨੂੰ, ਈਰਾਨ ਦਾ ਇੱਕ ਸੂਫੀ ਸੰਤ ਹੈ, ਕਹਿੰਦਾ ਹਾਫਿਜ਼ਾ ਗਰ ਵਸਲ ਖਵਾਹੀ ਸੁਲਾ ਕੁਨ ਬਾ ਖਾਸੋ ਆਮ। ਰੱਬ ਦਾ ਮਿਲਾਪ ਚਾਹਨਾ ਹੈ, ਖੁਦਾ ਦਾ ਵਸਲ ਚਾਹਨਾ ਹੈ, ਕਰ ਲੈ ਸੁਲਾ ਸਾਰਿਆਂ ਨਾਲ, ਹਰ ਇੱਕ ਨਾਲ ਸੁਲਾ ਕਰ ਲੈ। ਬਾ ਮੁਸਲਮਾ ਅੱਲਾ ਅੱਲਾ ਬਾ ਹਨੂਦਾ ਰਾਮ ਰਾਮ। ਜੇ ਰਸਤੇ 'ਚ ਕੋਈ ਮੁਸਲਮਾਨ ਮਿਲ ਜਾਏ ਸਲਾਮ ਅਲੈਕਮ ਕਰ ਛੱਡੀ, ਅੱਲਾਹੂ ਕਰ ਛੱਡੀ, ਹਿੰਦੂ ਮਿਲ ਗਏ ਰਾਮ ਰਾਮ ਕਰ ਛੱਡੀ। ਹੱਦ ਹੋ ਗਈ। ਮੁਸਲਮਾਨ ਤੇ ਮੁਸਲਮਾਨ ਤੇ ਇਹ ਕਹਿੰਦੇ ਨੇ ਜਿਹੜਾ ਇਸਲਾਮ ਦੇ ਝੰਡੇ ਥੱਲੇ ਨਹੀਂ ਆਇਆ ਕਾਫਰ ਹੈ, ਇਹ ਨਹੀਂ ਕਹਿੰਦਾ। ਵਿਤਕਰਿਆਂ ਦੇ ਜੀਣ ਵਾਲਾ ਅਜੇ ਮਨੁੱਖ ਜਪ ਦੀ ਮੰਜ਼ਿਲ ਨੂੰ ਨਹੀਂ ਛੂ ਸਕਿਆ। ਇਹ ਵੀ ਮੈਂ ਅਰਜ਼ ਕਰਾਂ, ਇਹ ਵਿਤਕਰੇ ਨਹੀਂ ਰਹਿੰਦੇ, ਇਹ ਮਿਟ ਜਾਂਦੇ ਨੇ। ਭਜਨ ਵਿਆਪਕ ਵੀ ਹੋ ਸਕਦਾ ਹੈ, ਸਮੂਹਕ, ਇੱਕ ਕਥਾ ਕੀਰਤਨ ਔਰ ਵਾਹਿਗੁਰੂ ਮੰਤਰ ਦਾ ਜਪ ਸਮੂਹਕ ਵੀ ਹੋ ਸਕਦਾ ਹੈ, ਪਰ ਵਿਅਕਤੀਗਤ ਵੀ ਹੋ ਸਕਦਾ ਹੈ, ਔਰ ਵਿਅਕਤੀਗਤ ਲਾਜ਼ਮੀ ਹੈ। ਜਪਣਾ ਸੀ ਦੁਸ਼ਟ ਦਮਨ ਨੂੰ, ਹੇਮਕੁੰਡ ਚਲੇ ਗਏ, ਕੱਲੇ ਕੋਈ ਵੀ ਨਹੀਂ। ਜਪਣਾ ਸੀ ਪਾਂਡਵਾਂ ਨੂੰ, ਉਧਰ ਹੀ ਚਲੇ ਗਏ। ਜਿਹੜਾ ਉੱਤਰਾਖੰਡ ਦਾ ਪਹਾੜ ਹੈ, ਭਾਰਤ ਦੇ ਕਰੀਬਨ ਕਰੀਬਨ ਨੱਬੇ ਫੀਸਦੀ ਰਿਸ਼ੀ ਮੁਨੀ ਉੱਥੇ ਹੀ ਜਪ ਤਪ ਕਰਦੇ ਰਹੇ ਔਰ ਕੱਲੇ ਆਏ।
ਇਕੱਲ ਚਾਹੀਦੀ ਹੈ। ਇੱਕ ਤੇ ਇਕੱਲ ਵਿੱਚ ਮਨੁੱਖ ਦਾ ਆਪਣਾ ਮਨ ਪੂਰਾ ਸਾਹਮਣੇ ਆ ਜਾਂਦਾ ਹੈ, ਅਗਰ ਉਹ ਦੇਖਣ ਵਾਲਾ ਹੋਵੇ, ਕੋਈ ਜਪ ਦੀ ਤੜਪ ਰੱਖਣ ਵਾਲਾ, ਤੇ ਪਤਾ ਵੀ ਚੱਲੇਗਾ। ਲੋਕੀ ਸਤਸੰਗੀ ਕਹਿੰਦੇ ਨੇ, ਅੰਦਰ ਤੇ ਬੜਾ ਕੁਸੰਗ ਚੱਲਦਾ ਹੈ। ਲੋਕੀ ਤੇ ਕਹਿੰਦੇ ਨੇ ਬੜਾ ਦਾਨੀ ਹੈ, ਅੰਦਰ ਤੇ ਬੜੀ ਬੇਈਮਾਨੀ ਚੱਲਦੀ ਹੈ। ਲੋਕੀ ਆਪਣਾ ਮਨ ਕਿੱਥੇ ਦੇਖਦੇ ਨੇ, ਕੌਣ ਦੇਖਦੇ ਨੇ? ਇਕਾਂਤ ਦੀ ਇਸ ਵਾਸਤੇ ਲੋੜ ਹੈ, ਦੂਜਿਆਂ ਨੂੰ ਛੱਡ ਆਪਣੇ ਆਪ ਨੂੰ ਵੇਖ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖ। ਫਿਰ ਅੰਦਰ ਜੋ ਇਹ ਸਾਰਾ ਅਨਰਥ ਦਿਖਾਈ ਦਿੰਦਾ ਹੈ, ਹੁਣ ਇਹਨੂੰ ਦੂਰ ਕਿਵੇਂ ਕਰੀਏ? ਅਸ਼ੁੱਧ ਵਿਚਾਰ ਸ਼ੁੱਧ ਵਿਚਾਰਾਂ ਨਾਲ ਹੀ ਦੂਰ ਹੋਣਗੇ। ਚੰਗੇ ਵਿਚਾਰ ਮਨ ਦੀ ਸ਼ੁੱਧੀ ਹੈ, ਚੰਗੀ ਸੋਚਣੀ ਮਨ ਦੀ ਸ਼ੁੱਧੀ।